ਵੱਡੇ ਵੀਰੇ, ਇਹ ਇੰਦਰਾ ਕਲੋਨੀ ਹੈ, ਵਾਰਡ ਨੰਬਰ ਬਾਰਾਂ ਦੀ, ਜਾਂ ਬਾਰਾਂ ਦੀ ਹੈ ਜੀ, ਵਾਰਡ ਨੰਬਰ ਬਾਰਾਂ ਦੀ ਇੰਦਰਾ ਕਲੋਨੀ ਹੈ ਜੀ। ਤੇ ਇੱਥੇ ਲੰਬੇ ਸਮੇਂ ਤੋਂ ਦਿੱਕਤ ਆ ਰਹੀ ਸੀ ਸੀਵਰੇਜ ਦੀ, ਲੰਬੇ ਸਮੇਂ ਤੋਂ ਦਿੱਕਤ ਆ ਰਹੀ ਸੀ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੀਵੀਆਂ ਨੇ। ਇੱਥੇ ਲੰਬੇ ਸਮੇਂ ਤੋਂ ਇਹ ਹੋ ਰਿਹਾ ਸੀ ਕਿ ਸੀਵਰੇਜ ਦਾ ਪਾਣੀ ਔਰ ਪੀਣ ਵਾਲਾ ਪਾਣੀ ਜਿਹੜਾ ਮਿਕਸ ਹੋ ਕੇ ਆ ਰਿਹਾ ਸੀ, ਲੋਕਾਂ ਦੇ ਘਰਾਂ ਟੂਟੀਆਂ 'ਚ ਆ ਰਿਹਾ ਸੀਗਾ। ਸੀਵਰੇਜ ਦੀ ਸਮੱਸਿਆ ਬਹੁਤ ਪੁਰਾਣੀ ਸੀ, ਪਾਰਕਾਂ ਦੀ ਦਿੱਕਤ ਸੀਗੀ। ਅੱਜ ਸਿਹਤ ਮੰਤਰੀ ਸਾਹਿਬ ਨੂੰ ਇੱਥੇ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਬੇਨਤੀ ਦਿੱਤੀ ਗਈ ਹੈ ਸਟਰੀਟ ਲਾਈਟਾਂ ਦੀ ਵੀ ਸਾਰੀ, ਉਹਨਾਂ ਨੇ ਆਸ਼ਵਾਸਨ ਦਵਾਇਆ ਹੈ ਕਿ ਇਹ ਗਿਣ ਕੇ ਚੌਵੀ ਘੰਟੇ ਦੇ ਵਿੱਚ ਪਾਰਕਾਂ ਦੀ ਸਫਾਈ ਹੋ ਜਾਏਗੀ ਤੇ ਉਸ ਤੋਂ ਬਾਅਦ ਸੀਵਰੇਜ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਸ਼ੁਰੂ ਕਰ ਦਿੱਤਾ ਜਾਏਗਾ। ਸਰ, ਸੀਵਰੇਜ ਦੀ ਸਮੱਸਿਆ ਤਾਂ ਢਾਈ ਸਾਲ ਮੈਨੂੰ ਇਹਨਾਂ ਤੋਂ ਸੁਣਦੇ ਹੋਊਗੇ ਵੀ ਢਾਈ ਸਾਲ ਤੋਂ ਇਹ ਮੈਨੂੰ ਇੱਕੋ ਹੀ ਕੰਪਲੇਂਟ ਦਿੰਦੇ ਨੇ ਜਦੋਂ ਮੈਂ ਆਉਂਦਾ ਸੀਵਰੇਜ ਦੀ। ਨਗਰ ਨਿਗਮ ਵੀ ਇਹ ਜਾਏ ਨੇ ਜੀ, ਪਰ ਸੁਣਵਾਈ ਇਹ ਹੈ ਵੀ ਐਪਲੀਕੇਸ਼ਨ ਲੈ ਲਓ ਤੇ ਛੱਡ ਦਿਓ। ਅੱਜ ਮੰਤਰੀ ਸਾਹਿਬ ਆਏ ਨੇ ਤਾਂ ਸਾਰੇ ਆਏ ਨੇ।
ਆਮ ਲੋਕਾਂ ਦੀ ਸੁਣਵਾਈ ਹੈ?
ਆਮ ਲੋਕਾਂ ਦਾ ਤਾਂ ਵੀ ਕੀ ਦੱਸੀਏ ਜੀ ਹੁਣ।
ਚਲੋ ਹੁਣ ਸੰਤੁਸ਼ਟ ਹੋ, ਸਫਾਈ ਹੋ ਗਈ?
ਹਾਂਜੀ, ਅੱਜ ਮੰਤਰੀ ਸਾਹਿਬ ਨੇ ਆਸ਼ਵਾਸਨ ਦਵਾਇਆ, ਸਾਰਾ ਮੁਹੱਲਾ ਵੀ ਸੰਤੁਸ਼ਟ ਹੈ ਵੀ ਹਾਂ ਬਿਲਕੁਲ ਸਫਾਈ ਬਿਲਕੁਲ ਸਹੀ ਢੰਗ ਨਾਲ ਹੋ ਜਾਏਗੀ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਨਾਮ ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਇੰਦਰਾ ਕਲੋਨੀ ਦਾ ਪ੍ਰਧਾਨ ਮੈਂ।
ਜਿਹੜਾ ਪਾਣੀ ਘਰਾਂ ਦੇ ਖੜਾ, ਕੀ ਕਾਰਨ ਹੈ ਜੀ?
ਪਾਣੀ ਦਾ ਹੱਲ ਜੀ ਡੇਢ ਸੌ ਸਾਲ ਤੋਂ ਚੱਲ ਰਿਹਾ ਜੀ, ਡੇਢ ਸਾਲ ਹੋ ਗਏ ਜੀ। ਇੱਥੇ ਅਸੀਂ ਕੰਪਲੇਂਟਾਂ ਐਸ ਐਚ ਓ ਕੋਲ ਭੇਜੀਆਂ, ਕੰਪਲੇਂਟ ਆਪਣਾ ਡਾਕਟਰ ਬਲਬੀਰ ਸਾਹਿਬ ਨੂੰ ਭੇਜਿਆ, ਨਗਰ ਨਿਗਮ ਨੂੰ ਭੇਜਿਆ, ਪਰ ਕੋਈ ਹੱਲ ਨਹੀਂ। ਕਮਿਸ਼ਨਰ ਨੂੰ ਮੈਂ ਤਿੰਨ ਕਮੇ ਭੇਜੀਆਂ ਚਿੱਠੀਆਂ, ਕੋਈ ਹੱਲ ਨਹੀਂ ਹੋਇਆ ਜੀ, ਕੋਈ ਸੁਣਵਾਈ ਨਹੀਂ ਹੋਈ।
ਤੇ ਅੱਜ ਅੱਜ
ਅੱਜ ਡਾਕਟਰ ਬਲਬੀਰ ਸਾਹਿਬ ਉਰੇ ਆ ਰਹੇ ਨੇ ਸਾਡੀ ਇੰਦਰਾ ਕਲੋਨੀ ਤੋਂ, ਉਹਨਾਂ ਦੇ ਉਹਨਾਂ ਦੇ ਡਰ ਕਰਕੇ ਸਾਰੇ ਸੀਵਰੇਜ ਵਾਲੇ ਵੀ ਆ ਗਏ ਨੇ, ਸਫਾਈ ਵਾਲੇ ਵੀ ਆ ਗਏ ਨੇ, ਅੱਜ ਗੱਡੀਆਂ ਵੀ ਆ ਗਈਆਂ ਨੇ, ਅੱਜ ਸਭ ਕੁਝ ਹੋ ਰਿਹਾ ਜੀ। ਵਾਹਿਗੁਰੂ ਜੀ ਕਾ
ਘਰ ਘਰ ਪਾਣੀ ਵੜਿਆ ਆ ਜੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਕਲੋਨੀ ਦਾ ਜਾਇਜ਼ਾ ਲੈਣ ਆ ਰਹੇ ਆ, ਤਾਂ ਹੀ ਇਹ ਨਗਰ ਨਿਗਮ ਦੇ ਅਧਿਕਾਰੀ ਆਏ।
ਘਰ ਘਰ ਪਾਣੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਤਾਂ ਹੀ ਆ ਜੀ, ਨਹੀਂ ਤਾਂ ਹੁਣ ਕੋਈ ਨੂੰ ਪੁੱਛ ਨਹੀਂ ਰਿਹਾ ਜੀ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ।
ਕੋਈ ਨਹੀਂ ਆਂਦਾ ਜੀ। ਕੋਈ ਬਾਂਸ ਮਾਰ ਕੇ ਨਿਕਲ ਜਾਂਦੇ, ਬਾਂਸ ਮਾਰ ਕੇ ਨਿਕਲ ਜਾਂਦੇ ਨੇ।
ਕਿਹੜੇ ਲੰਬੇ ਸਮੇਂ ਤੋਂ ਤੁਸੀਂ
ਇਹ ਡੇਢ ਸਾਲ ਹੋ ਗਏ ਜੀ।
ਗਿਆਰਾਂ।
ਕੋਈ ਕੰਪਲੇਂਟ ਨਹੀਂ ਕੀਤੀ ਇਹਦੇ ਬਾਰੇ?
ਚਾਰ ਕੰਪਲੇਟਾਂ ਦੇ ਗਿਆ ਜੀ ਮੈਂ ਕਮਿਸ਼ਨਰ ਨੂੰ, ਚਾਰ ਕੰਪਲੇਟਾਂ ਦੇ ਗਿਆ।
ਕੀ ਕਹਿਣਾ ਇਹਦੇ ਬਾਰੇ?
ਕਮਿਸ਼ਨਰ ਸਾਹਿਬ ਨੂੰ ਚਾਰ ਕੰਪਲੇਟਾਂ ਦਿੱਤੀਆਂ, ਉਹਦੇ ਕੋਈ ਸਾਡਾ ਸੁਣਾਈ ਨਹੀਂ ਹੈਗੀ।
ਪਰ ਅੱਜ ਕਿਵੇਂ ਹੱਲ ਹੋ ਗਿਆ?
ਅੱਜ ਡਾਕਟਰ ਬਲਬੀਰ ਸਾਹਿਬ ਆ ਰਹੇ ਨੇ ਦੇਖਣ ਵਾਸਤੇ ਉਰੇ, ਤਾਂ ਤਾਂ ਉਰੇ ਆ ਗਏ ਨੇ ਬੰਦੇ ਜੀ। ਵਾਹਿਗੁਰੂ ਕਾ ਖਾਲਸਾ।
ਇਹਨਾਂ ਦੇ ਨਾਲ ਹੀ ਟੈਂਕੀ ਬਣ ਰਹੀ ਹੈ ਜੀ, ਚੌਵੀ ਘੰਟੇ ਦਾ ਪਾਣੀ ਮੈਂ ਰੈਜ਼ੀਡੈਂਟ ਨੂੰ ਅਸ਼ੋਰ ਕਰਦਾ ਕਿ ਚੌਵੀ ਘੰਟੇ ਪੀਣ ਲਈ ਸਾਫ਼ ਪਾਣੀ ਦਿਆਂਗੇ ਤੇ ਤੁਸੀਂ ਆਪਣਾ ਫਰਜ਼ ਨਿਭਾਓ, ਤੁਹਾਨੂੰ ਸੀਵਰੇਜ ਵੀ ਠੀਕ ਕਰਕੇ ਦਿਆਂਗੇ, ਪਾਰਕ ਵੀ ਬਣਾ ਕੇ ਦਿਆਂਗੇ। ਬਟ ਇਹਨਾਂ ਤੋਂ ਸਹਿਯੋਗ ਮੰਗਦੇ ਹਾਂ ਜੀ ਕਿ ਜਿਹੜਾ ਤੁਸੀਂ ਇੱਥੇ ਜਿਹੜਾ ਲੋਹਾ ਲੋਹਾ ਕੁੱਟਣ ਦਾ ਕੰਮ ਆ, ਜਿਹੜਾ ਜਿਹੜਾ ਨੋਇਸ ਪੋਲਿਊਸ਼ਨ ਆ ਜਾਂ ਜਿਹੜੀਆਂ ਤੁਸੀਂ ਤਾਰਾਂ ਸਾੜਦੇ ਹੋ, ਕਲੋਨੀ ਦੇ ਵਿੱਚ ਨਾ ਕਰੋ। ਤੁਸੀਂ ਵੀ ਇੱਥੇ ਰਹਿੰਦੇ ਹੋ, ਤੁਹਾਡੇ ਬੱਚੇ, ਛੋਟੇ ਛੋਟੇ ਬੱਚਿਆਂ ਤੇ, ਤੁਹਾਡੇ ਬੱਚਿਆਂ ਤੇ ਵੀ ਅਸਰ ਕਰ ਰਿਹਾ, ਤੁਹਾਡੇ ਪਰਿਵਾਰ ਤੇ ਵੀ ਅਸਰ ਕਰ ਰਿਹਾ, ਉਹਨਾਂ ਦੇ ਜਿਹੜੇ ਲੰਗਸ ਦਾ ਹੈਗਾ ਪਰਮਾਨੈਂਟ ਡੈਮੇਜ ਹੋ ਜਾਂਦਾ ਉਹਦੇ ਨਾਲ।
ਡਾਕਟਰ ਮੋਸਟਲੀ ਨਗਰ ਨਿਗਮ।